ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਝੋਨੇ ਦੀ ਫਸਲ ਬਾਰੇ ਗੱਲ ਕਰਾਂਗੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਇਸ ਟਾਈਮ ਝੋਨੇ ਦੀ ਫਸਲ ਨਿਸਾਰੇ ਉੱਪਰ ਹੈ ਔਰ ਮੈਕਸੀਮਮ ਨਿਸਾਰਾ ਜੋ ਝੋਨੇ ਦੀ ਫਸਲ ਦਾ ਉਹ ਹੋ ਚੁੱਕਿਆ ਹੈ। ਜੋ ਨਿਸਾਰੇ ਤੋਂ ਅਗਲੀ ਸਟੇਜ ਆ, ਫਲਾਵਰਿੰਗ ਸਟੇਜ ਕਹਿੰਦੇ ਆ, ਜਿਹਨੂੰ ਆਪਾਂ ਪੰਜਾਬੀ 'ਚ ਫੁੱਲ ਖਿੜਨਾ ਕਹਿ ਦਿੰਦੇ ਹਾਂ। ਜੇ ਆਪਾਂ ਝੋਨੇ ਦੀ ਫੁੱਲ ਦੀ ਗੱਲ ਕਰੀਏ ਤਾਂ ਇਸ ਦੇ ਫੁੱਲ ਦੇ ਵਿੱਚ ਮੇਲ ਅਤੇ ਫੀਮੇਲ ਪਾਰਟ ਦੋਵੇਂ ਇਕੱਠੇ ਹੁੰਦੇ ਹਨ। ਮੇਲ ਪਾਰਟ ਦੀ ਗੱਲ ਕਰੀਏ ਤਾਂ ਉਹਨੂੰ ਸਟੈਮਨਸ ਕਹਿੰਦੇ ਨੇ। ਸਟੈਮਨ ਦੇ ਵਿੱਚ ਕੀ ਹੁੰਦਾ? ਐਂਥਰ ਪਲੱਸ ਫਿਲਾਮੈਂਟ ਹੁੰਦੀ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਕਿਸਾਨ ਵੀਰੋ ਦੇਖ ਸਕਦੇ ਹੋ, ਇੱਕ ਡੰਡੀ ਦੇ ਉੱਪਰ ਦੋ ਫਿੰਗਰ ਸ਼ੇਪਡ, ਉਂਗਲਾਂ ਦੀ ਸ਼ੇਪ ਦੇ ਆਪਣੇ ਐਂਥਰਸ ਲੱਗੇ ਹੋਏ ਹਨ। ਇਹਦੇ ਵਿੱਚ ਪੋਲਨਸ ਹੁੰਦੇ ਆ, ਜਿਹਨੂੰ ਆਪਾਂ ਪਰ ਪਰਾਗਣ ਕਹਿੰਦੇ ਹਾਂ ਜਾਂ ਆਪਾਂ ਕਹਿੰਦੇ ਵੀ ਬੂਰ ਪੈ ਗਿਆ, ਪੰਜਾਬੀ ਭਾਸ਼ਾ ਦੇ ਵਿੱਚ ਉਹਨੂੰ ਬੂਰ ਕਹਿੰਦੇ ਨੇ, ਬੂਰ ਪੈਣ ਦੀ ਸਟੇਜ ਆ ਗਈ। ਜੋ ਫੀਮੇਲ ਪਾਰਟ ਆ, ਉਹਨੂੰ ਕਾਰਪਲ ਕਹਿੰਦੇ ਨੇ। ਉਹਦੇ ਵਿੱਚ ਸਟਿਗਮਾ ਹੁੰਦਾ, ਸਟਾਈਲ ਹੁੰਦਾ, ਓਵਰੀ ਹੁੰਦੀ ਆ। ਸੋ ਕਿਸਾਨ ਵੀਰੋ, ਨਿਸਾਰੇ 'ਤੇ ਮੇਨ ਦੋ ਤਿੰਨ ਗੱਲਾਂ ਧਿਆਨ ਰੱਖਣ ਯੋਗ ਹੁੰਦੀਆਂ ਹਨ ਤਾਂ ਜੋ ਆਪਾਂ ਥੋਥ ਨੂੰ ਘੱਟ ਤੋਂ ਘੱਟ ਕਰ ਸਕੀਏ। ਦੋ ਤਿੰਨ ਮੇਨ ਗੱਲਾਂ ਬਾਰੇ ਆਪਾਂ ਗੱਲ ਕਰਾਂਗੇ ਜਾਂ ਥੋਕ ਕੰਟਰੋਲ। ਕਈ ਵਾਰ ਆਪਾਂ ਕੀ ਕਹਿੰਦੇ ਹਾਂ ਵੀ ਨਿਸਾਰੇ ਦੇ ਉੱਪਰ ਮੀਂਹ ਨਾ ਆਵੇ ਤਾਂ ਨੁਕਸਾਨ ਹੋ ਜਾਊਗਾ ਜਾਂ ਜ਼ਿਆਦਾ ਹਨੇਰੀ ਆ ਜਾਂਦੀ ਹੈ। ਉਹਦੇ ਨਾਲ ਕਿਸਾਨ ਵੀਰੋ ਕੀ ਹੁੰਦਾ, ਜਿਵੇਂ ਜ਼ਿਆਦਾ ਮੀਂਹ ਪੈਂਦਾ ਜਿਹੜੇ ਪੋਲਨਸ ਨੇ, ਜਿਹਨੂੰ ਆਪਾਂ ਪਰ ਪਰਾਗਣ ਕਹਿੰਦੇ ਹਾਂ, ਪੋਲਨਸ ਝੜ ਜਾਂਦੇ ਆ। ਜਦੋਂ ਪੋਲਨਸ ਝੜ ਜਾਂਦੇ ਆ ਤਾਂ ਉਹ ਫੀਮੇਲ ਫਲਾਵਰ ਦੇ ਕੰਟੈਕਟ ਦੇ, ਓਵਰੀ ਦੇ ਕੰਟੈਕਟ ਦੇ ਵਿੱਚ ਨਹੀਂ ਆਉਂਦੇ। ਜਦੋਂ ਝੜ ਗਏ ਤਾਂ ਉੱਥੇ ਸੀਡ ਨਹੀਂ ਬਣਦਾ। ਜਾਂ ਜਿਵੇਂ ਤੇਜ਼ ਹਵਾਵਾਂ ਆ ਜਾਂਦੀਆਂ ਨੇ, ਕਿਉਂਕਿ ਇਹਨਾਂ ਨੇ ਉੱਪਰੋਂ, ਪੋਲਨਸ ਨੇ ਉੱਪਰੋਂ ਗ੍ਰੈਵਿਟੀ ਰਾਹੀਂ ਡਿੱਗਣਾ ਗਾ ਸਟਿਗਮਾ ਦੇ ਉੱਪਰ। ਸਟਿਗਮਾ ਨੂੰ ਤਾਂ ਕਹਿੰਦੇ ਥੋੜ੍ਹਾ ਸਟਿੱਕੀ ਟਾਈਪ ਹੁੰਦਾ। ਉਸ ਤੋਂ ਬਾਅਦ ਉਹ ਇੱਕ ਟਿਊਬ ਰਾਹੀਂ, ਸਟਾਈਲ ਰਾਹੀਂ ਓਵਰੀ ਦੇ ਵਿੱਚ ਚਲੇ ਜਾਂਦੇ ਆ। ਓਵਰੀ ਦੇ ਵਿੱਚ ਚਲੇ ਜਾਣ ਦਾ ਇੱਕ ਪ੍ਰੋਸੈਸ ਨੂੰ ਪੋਲੀਨੇਸ਼ਨ ਕਹਿ ਦਿੰਦੇ ਆ। ਉਸ ਤੋਂ ਬਾਅਦ ਜੋ ਅਗਲਾ ਪ੍ਰੋਸੈਸ ਮੇਟਿੰਗ ਦਾ ਹੁੰਦਾ, ਉਸ ਤੋਂ ਬਾਅਦ ਫਰਟੀਲਾਈਜੇਸ਼ਨ। ਜਦੋਂ ਪੋਲਨਸ ਓਵਰੀ ਵਿੱਚ ਜਾ ਕੇ ਐਗ ਨਾਲ ਮਿਲਦੇ ਆ ਤਾਂ ਫਰਟੀਲਾਈਜੇਸ਼ਨ ਹੁੰਦੀ ਆ, ਫਿਰ ਸੀਡ ਬਣਦਾ। ਸੋ ਕਿਸਾਨ ਵੀਰੋ, ਦੋ ਤਿੰਨ ਗੱਲਾਂ ਆਪਾਂ ਕਰਾਂਗੇ ਧਿਆਨ ਰੱਖਣ ਜੋਗੀਆਂ, ਧਿਆਨ ਵੀ ਵੱਧ ਤੋਂ ਵੱਧ ਆਪਾਂ ਥੋਥ ਨੂੰ ਰੋਕ ਸਕੀਏ। ਜੋ ਸਪਰੇਅ ਟੈਕਨੋਲੋਜੀ 'ਤੇ ਆਪਾਂ ਮੇਨ ਗੱਲ ਕਰਾਂਗੇ ਤਾਂ ਕਿਸਾਨ ਵੀਰੋ, ਜਦੋਂ ਵੀ ਤੁਹਾਨੂੰ ਪਤਾ ਲੱਗੇ ਫਸਲ ਨਿਸਾਰੇ 'ਤੇ ਆ, ਫਲਾਵਰਿੰਗ ਸਟੇਜ 'ਤੇ ਬੂਰ ਪੈ ਗਿਆ ਫਸਲ ਨੂੰ, ਤੁਸੀਂ ਹਰ ਇੱਕ ਫੀਲਡ ਦੇ ਵਿੱਚ ਆਪਾਂ ਨੂੰ ਆਮ ਤੌਰ 'ਤੇ ਦੇਖਣ ਨੂੰ ਮਿਲਦਾ ਵੀ ਆਪਾਂ ਕਹਿੰਦੇ ਬੂਰ ਪੈ ਗਿਆ, ਪੋਲਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਉਸ ਸਟੇਜ 'ਤੇ ਜਦੋਂ ਕੋਈ ਵੀ ਆਪਾਂ ਤੇਲੇ ਵਾਲੀ, ਕੋਈ ਸੁੰਡੀ ਵਾਲੀ, ਕੋਈ ਉੱਲੀ ਵਾਲੀ ਆਪਾਂ ਸਪਰੇਅ ਕਰਨੀ ਹੈ ਤਾਂ ਉਹ ਸਪਰੇਅ ਕਦੇ ਵੀ ਇੰਜਣ ਵਾਲੇ ਟੈਂਕ ਨਾਲ ਨਹੀਂ ਕਰਨੀ, ਕਿਉਂਕਿ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਉਹਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਜੋ ਪੋਲਨ ਦੇ ਸਾਰੇ ਝੜ ਜਾਂਦੇ ਆ। ਤਾਂ ਕਿਸਾਨ ਵੀਰੋ, ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਝੋਨਾ ਕਰੋਪ ਆ ਉਹ ਸੈਲਫ ਪੋਲੀਨੇਟਡ ਕਰੋਪ ਆ। ਸੈਲਫ ਪੋਲੀਨੇਟਡ ਕਰੋਪ ਦਾ ਮਤਲਬ ਹੈਗਾ ਗਾ ਕਿਉਂਕਿ ਇੱਕ ਬੱਲੀ ਦਾ ਜਿਹੜਾ, ਜੇ ਇੱਕ ਬੱਲੀ ਦੇ ਐਂਥਰ ਝੜ ਗਏ ਤਾਂ ਉਹ ਦੂਸਰੀ ਬੱਲੀ ਤੋਂ ਐਂਥਰ ਨਹੀਂ ਲੈ ਸਕੂਗਾ, ਦੂਸਰੀ ਬੱਲੀ ਤੋਂ ਪਰ ਪਰਾਗਣ ਪੋਲਨਸ ਨਹੀਂ ਲੈ ਸਕੂਗਾ। ਜਦੋਂ ਦੂਸਰੀ ਬੱਲੀ ਤੋਂ ਪੋਲਨਸ ਨਾ ਲਏ ਤਾਂ ਉੱਥੇ ਸੀਡ ਨਹੀਂ ਬਣਦਾ। ਬਾਅਦ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਦਾਣੇ ਦਾਗੀ ਹੋ ਗਏ। ਅਸਲ ਦੇ ਵਿੱਚ ਉੱਥੇ ਦਾਣੇ ਦਾਗੀ ਨਹੀਂ ਹੁੰਦੇ, ਉੱਥੇ ਦਾਣੇ ਬਣਦੇ ਨਹੀਂ। ਬਣਦੇ ਕਿਉਂ ਨਹੀਂ? ਕਿਉਂਕਿ ਉਹ ਸਾਰੇ ਪਰ ਪਰਾਗਣ ਜੋ ਪੋਲਨਸ ਹੁੰਦੇ ਆ ਝੜ ਜਾਂਦੇ ਆ, ਤਾਂ ਫੀਮੇਲ ਫਲਾਵਰ ਦੇ ਕੰਟੈਕਟ ਦੇ ਵਿੱਚ ਨਹੀਂ ਆਉਂਦੇ, ਤਾਂ ਦਾਣਾ ਥੋਥਾ ਰਹਿ ਜਾਂਦਾ ਗਾ। ਤਾਂ ਜੋ ਕਿਸਾਨ ਵੀਰੋ, ਇਸ ਟਾਈਮ 'ਤੇ ਸਪਰੇਅ ਕਰਨੀ ਹੈ, ਚਾਰ ਚਾਰ ਢੋਲੀਆਂ ਸਪਰੇਅ ਕਰੋ, ਪ੍ਰੋਪਰ ਫੌਗ ਟਾਈਪ, ਧੁੰਦ ਟਾਈਪ ਬਣਾ ਕੇ ਸਪਰੇਅ ਕਰੋ। ਜੇ ਤੁਸੀਂ ਇੰਜਣ ਵਾਲੇ ਢੋਲੇ ਨਾਲ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਵੀ ਬਹੁਤ ਜ਼ਿਆਦਾ ਬਰੀਕ ਕਰ ਲਓ, ਜੋ ਧੁੰਦ ਦੀ ਥੋੜ੍ਹਾ ਉੱਚਾ ਰੱਖੋ, ਜੋ ਧੁੰਦ ਦੀ ਰੂਪ ਦੇ ਵਿੱਚ ਪਾਣੀ ਉੱਪਰ ਸਿੱਟੇ। ਇਹ ਨਾ ਹੋਵੇ ਵੀ ਪਾਣੀ ਦੀਆਂ ਬੂੰਦਾਂ ਮੋਟੀਆਂ ਹੋਣ ਤਾਂ ਜੋ ਭਾਰ ਨਾਲ ਸਾਰੇ ਪੋਲਨ ਝੜ ਜਾਣ।
ਇਸ ਟਾਈਮ 'ਤੇ ਫਲਾਵਰਿੰਗ ਸਟੇਜ 'ਤੇ ਜੋ ਬੂਰ ਪੈਣ ਦੀ ਸਟੇਜ ਆ, ਉਹ 'ਤੇ ਸਭ ਤੋਂ ਵੱਡਾ ਕਾਰਨ ਥੋਕ ਪੈਣ ਦਾ ਇਹੀ ਹੁੰਦਾ ਗਾ ਜੋ ਆਪਾਂ ਸਪਰੇਅ ਟੈਕਨੋਲੋਜੀ ਵਰਤਦੇ ਹਾਂ। ਸੋ ਇੰਜਣ ਵਾਲੇ ਢੋਲੇ ਤੋਂ ਥੋੜ੍ਹਾ ਗੁਰੇਜ਼ ਕਰੋ, ਬੈਟਰੀ ਵਾਲੇ ਢੋਲੇ ਨਾਲ ਵੱਧ ਤੋਂ ਵੱਧ ਯੂਜ਼ ਕਰੋ ਤਾਂ ਜੋ ਆਪਾਂ ਵੱਧ ਤੋਂ ਵੱਧ ਉਹਨੂੰ ਥੋਥ ਨੂੰ ਘਟਾ ਸਕੀਏ, ਕਿਉਂਕਿ ਕਿਸਾਨ ਵੀਰੋ, ਸੈਲਫ ਪੋਲੀਨੇਟਡ ਕਰਾਪ ਹੋਣ ਕਰਕੇ ਦੂਸਰੇ ਤੋਂ ਇਹ ਪੋਲਨ ਦਾ ਪਰ ਪਰਾਗਣ ਦੂਜੀ ਬੱਲੀ ਤੋਂ ਨਹੀਂ ਲੈ ਸਕਦਾ। ਸੋ ਕਿਸਾਨ ਵੀਰੋ, ਇਹ ਗੱਲਾਂ ਨੂੰ ਧਿਆਨ ਵਿੱਚ ਰੱਖੋ ਤਾਂ ਜੋ ਆਪਾਂ ਥੋਥ ਦੀ ਜਿਹੜੀ ਪ੍ਰੋਬਲਮ ਆਉਂਦੀ ਆਪਾਂ ਨੂੰ ਸਮੱਸਿਆ ਆਉਂਦੀ, ਉਹਨੂੰ ਘੱਟ ਤੋਂ ਘੱਟ ਕਰ ਸਕੀਏ। ਸੋ ਕਿਸਾਨ ਵੀਰੋ, ਨਵੇਂ ਜੁੜੇ ਕਿਸਾਨ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦਾ ਬਟਨ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਖੇਤੀ ਰਿਲੇਟਡ ਤੁਹਾਨੂੰ ਮਿਲ ਸਕਣ। ਧੰਨਵਾਦ।